ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅ, ਆਏ ਆ ਜੀ, ਇੱਕ ਵੀਰ ਹੈ, ਉਹਦੇ ਛੋਟੇ ਛੋਟੇ ਬੱਚੇ ਆ ਤੇ ਕੱਲ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗੁਰਦੁਆਰੇ ਸਾਹਿਬ ਬੱਲੇ ਸਾਹਿਬ ਗਏ ਸੀ। ਫੈਮਿਲੀ ਗੁਰਸਿੱਖ ਫੈਮਿਲੀ ਹੈ ਤੇ ਵੀਰ ਏਸੀ ਦਾ ਕੰਮ ਕਰਦਾ ਹੈ ਤੇ ਅ, ਵੀਰ ਦਾ ਕਿਸੇ ਨੇ ਪਰਸ ਚੋਰੀ ਕਰ ਲਿਆ, ਜਿਹਦੇ ਵਿੱਚ ਕੋਈ ਪੰਤਾਲੀ ਸੌ ਰੁਪਈਆ ਵੀਰ ਹੋਣੀ ਦੱਸਦੇ ਆ ਕਿ ਪਿਆ ਸੀ ਤੇ ਥਾਣੇ ਵੀ ਰਿਪੋਰਟ ਕੀਤੀ ਤੇ ਵੀਰ ਕਹਿੰਦਾ ਕਿ ਭਾਜੀ ਮੇਰੇ ਉਹ ਜਿਹੜੇ ਪੰਤਾਲੀ ਸੌ ਪੰਜ ਹਜ਼ਾਰ ਰੁਪਈਆ ਜਿਹੜਾ ਹੈਗਾ ਉਹਦੇ 'ਚ ਮੇਰੇ ਬੱਚਿਆਂ ਦੇ ਦੁੱਧ ਵਗੈਰਾ ਆਣਾ ਸੀ ਤੇ ਮੇਰੇ ਕੋਲ ਕੋਈ ਪੈਸਾ ਨਹੀਂ ਹੁਣ ਹੈਗਾ ਤੇ ਘਰ ਦਾ ਕੋਈ ਰਾਸ਼ਨ ਪਾਣੀ ਵੀ ਨਹੀਂ ਹੈਗਾ ਇਹਨੇ। ਸੋ ਵੀਰ ਨੇ ਰਾਤੀ ਫੋਨ ਕਰਕੇ ਕਿਹਾ ਕਿ ਭਾਜੀ ਮੈਂ ਗੁਰਸਿੱਖ ਹਾਂ ਤੇ ਏਸੀ ਦਾ ਕੰਮ ਕਰਦਾ ਤੇ ਹੁਣ ਏਸੀ ਦਾ ਸੀਜ਼ਨ ਨਹੀਂ ਹੈਗਾ, ਠੰਡ ਦੇ ਦਿਨ ਆ ਤੇ ਮੇਰੇ ਕੋਲ ਜਿੰਨੀ ਕਮਾਇਆ ਸੀ ਚਾਰ ਹਜ਼ਾਰ ਪੰਜ ਹਜ਼ਾਰ ਰੁਪਈਆ ਹੈਗਾ ਸੀ, ਉਹ ਵਾਈਫ ਉਹਨਾਂ ਨੂੰ ਧਰਮ ਪਤਨੀ ਨੂੰ ਫੜਾਏ ਸੀ ਤੇ ਉਹ ਕਿਸੇ ਨੇ ਬਲੇਡ ਮਾਰ ਕੇ ਕੱਢ ਲਿਆ ਤੇ ਗੁਰੂ ਤੇਗ ਬਹਾਦਰ ਦੇ ਸਥਾਨ ਤੋਂ ਮੇਰਾ ਜਿਹੜਾ ਪਰਸ ਚੋਰੀ ਹੋ ਗਿਆ। ਤੇ ਰਾਤੀ ਵਾਰਤਾਲਾਪ ਹੋਈ ਸੀ ਤੇ ਆਪਾਂ ਹੁਣ ਸਵੇਰੇ ਵੀਰ ਹੁਣਾਂ ਨੂੰ ਕਾਲ ਕੀਤੀ ਹੈ ਤੇ ਮੈਂ ਉਹਨਾਂ ਨੂੰ ਕਿਹਾ ਕਿ ਭਾਈ ਸਾਹਿਬ ਜੀ ਪਰਸ ਤਾਂ ਤੁਹਾਡਾ ਲੱਭਿਆ ਨਹੀਂ, ਲੇਕਿਨ ਉੱਥੇ ਕਿਸੇ ਨੂੰ ਪੰਜ ਕੁ ਹਜ਼ਾਰ ਰੁਪਈਆ ਡਿੱਗਾ ਹੋਇਆ ਗੁਰਦੁਆਰੇ ਸਾਹਿਬ ਤੋਂ ਲੱਭਿਆ ਸੀ ਤੇ ਉਹ ਉਹਨਾਂ ਨੇ ਮੈਨੂੰ ਫੜਾਇਆ ਤੇ ਉਹ ਅਸੀਂ ਤੁਹਾਨੂੰ ਦੇਣਾ ਵਾ ਤੇ ਤੁਸੀਂ ਆ ਜਾਓ। ਤੇ ਭਾਈ ਸਾਹਿਬ ਹੁਣੀ ਮੇਰੇ ਖਿਆਲ ਉਹ ਅੱਗੇ ਖੜੇ ਆ, ਉਹ ਇਹਨਾਂ ਨੂੰ ਬੁਲਾਇਆ ਸੀ ਬਾਹਰ ਤੇ ਹੁਣ ਉਹ ਆਏ ਹੋਏ ਨਾਲ ਭੈਣ ਭੈਣ ਹੋਣੀ ਆਏ ਆ। ਉਹ ਮਾਇਆ ਜਿਹੜੀ ਅਸੀਂ ਉਹਨਾਂ ਨੂੰ ਦੇਣ ਜਾ ਰਹੇ ਆ, ਪੰਜ ਹਜ਼ਾਰ ਰੁਪਈਆ ਜਿਹੜਾ ਕਿਸੇ ਚੋਰ ਨੇ ਕੱਢਿਆ, ਚਲੋ ਉਹਦੀ ਮਜਬੂਰੀ ਹੋਏਗੀ, ਲੇਕਿਨ ਇੱਕ ਗੁਰਸਿੱਖ ਦਾ ਜਿਹੜਾ ਪਰਿਵਾਰ ਹੈ ਉਹ ਇਸ ਤਰ੍ਹਾਂ ਔਖਾ ਰਹਿ ਨਾ ਸਕੇ। ਸੋ ਇਸ ਤਰ੍ਹਾਂ ਦੀਆਂ ਸੇਵਾਵਾਂ ਜ਼ਰੂਰ ਕਰਿਆ ਕਰੋ ਕਿ ਨਾਮ ਜਿਹੜਾ ਸਾਡੇ ਗੁਰੂ ਦਾ ਹੋਵੇ, ਗੁਰੂ ਤੇਗ ਬਹਾਦਰ ਦਾ ਹੋਵੇ, ਗੁਰੂ ਰਾਮਦਾਸ ਪਾਤਸ਼ਾਹ ਦਾ ਹੋਵੇ। ਸੋ ਮੈਂ ਮਿਲਦਾ ਅੱਗੇ ਜਾ ਕੇ, ਭਾਜੀ ਹੁਣੀ ਉਹ ਅੱਗੇ ਕਿਤੇ ਖੜੇ ਆ, ਮੈਂ ਦੇਖਿਆ ਤਾਂ ਨਹੀਂ ਹੈਗਾ, ਲੇਕਿਨ ਉਹਨਾਂ ਦਾ ਫੋਨ ਆਇਆ ਸੀ। ਸੋ ਉਹਨਾਂ ਨੂੰ ਇਹ ਕਿਹਾ ਕਿ ਭਾਜੀ ਤੁਹਾਡੇ ਜਿਹੜੀ ਮਾਇਆ ਉਹ ਲੱਭ ਗਈ ਹੈ ਤੇ ਅਸੀਂ ਤੁਹਾਨੂੰ ਮਾਇਆ ਦੇਣੀ, ਪਰਸ ਤਾਂ ਨਹੀਂ ਲੱਭਾ ਲੇਕਿਨ ਮਾਇਆ ਉੱਥੋਂ ਡਿੱਗੀ ਲੱਭੀ ਹੈ, ਉਹ ਅਸੀਂ ਦੇਣੀ ਹੈ। ਮਿਲਦੇ ਆ ਜੀ ਭਾਜੀ ਹੁਣਾਂ ਨੂੰ ਅੱਗੇ, ਤੁਹਾਨੂੰ ਮਿਲਾਂਗਾ ਜੀ। ਆਹ ਵਾ ਵੀਰ ਆ ਰਿਹਾ। ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭੈਣੇ, ਗਵਾਲੇ ਪੈਸੇ ਹੈਂ? ਕੀ ਗੱਲ ਹੋ ਗਈ ਸੀ?
ਕੁਛ ਨੀ ਮੰਮੀ, ਮਤਲਬ ਦਰਸ਼ਨ ਕਰਨ ਹੀ ਅੰਦਰ ਨੂੰ ਜਾਂਦੇ ਸੀ।
ਹਾਂਜੀ।
ਤੇ ਬੇਟਾ ਮੇਰਾ ਰੋਈ ਜਾਂਦਾ ਸੀ, ਕਹਿੰਦਾ ਮੰਮਾ ਝੂਟੇ ਲੈ ਕੇ ਦੇ। ਮੈਂ ਕਿਹਾ ਆਉਣ ਲੱਗਿਆ ਲਵਾਂਗੇ, ਪਹਿਲਾਂ ਮੱਥਾ ਟੇਕ ਆਈਏ।
ਹੂੰ
ਤੇ ਇੱਧਰ ਹੱਥ ਮੈਂ ਲਿਫਾਫਾ ਫੜਿਆ ਤੇ ਇੱਧਰ ਹੱਥ ਮੇਰੀ ਬਾਂਹ ਫੜੀ, ਇਹਨਾਂ ਨੇ ਗੁੜੀਆ ਨੇ ਚੁੱਕਿਆ ਸੀ।
ਹੂੰ ਹੂੰ
ਪਤਾ ਹੀ ਨਹੀਂ ਲੱਗਾ, ਖਾਸ ਇੰਨੀ ਭੀੜ ਨਹੀਂ ਸੀ।
ਤੇ ਕੋਈ ਭਾਈ ਉਹਨਾਂ ਨੇ ਨਹੀਂ ਕੀਤੀ ਹੈਲਪ ਵਗੈਰਾ ਗੁਰਦੁਆਰੇ ਵਾਲਿਆਂ ਨੇ ਕੀ ਕਿਹਾ?
ਭਾਈ ਸਾਹਿਬ, ਉਹ ਤੇ ਮੈਂ ਹੁਣ ਫੋਨ ਕੀਤਾ ਸਵੇਰੇ, ਉਹ ਕਹਿੰਦੇ ਭਾਈ ਇੱਥੇ ਕਿਹੜੇ ਲੱਭਣੇ ਲੁਭਣੇ ਆ, ਇਸ ਤਰ੍ਹਾਂ ਲੱਭਦੇ ਆ ਭਲਾ ਦੱਸੋ।
ਹਾਂ,
ਕਹਿੰਦੇ ਜਿਹਨਾਂ ਨਸ਼ੇ ਨੁਸ਼ੇ ਕਰਨ ਵਾਲੇ ਉਹਨਾਂ ਨੇ ਕੁਛ ਲੱਭਣਾ ਥੋੜੀ ਕੁਛ।
ਵਾਹਿਗੁਰੂ ਅੱਛਾ ਜੀ, ਆਹ ਲਓ ਭੈਣੇ, ਆਹ ਭਾਜੀ ਪੰਜ ਹਜ਼ਾਰ ਰੁਪਈਆ ਇਹ ਤੁਹਾਡੇ ਗੁਰੂ ਨੇ ਦਿੱਤਾ ਜੀ। ਇਹ ਸਾਨੂੰ ਉੱਥੇ ਨਾ ਕਿਸੇ ਦਾ ਡਿੱਗਾ ਲੱਭ ਗਿਆ ਸੀ। ਠੀਕ ਹੈ ਜੀ, ਇਹ ਗੁਰੂ ਤੇਗ ਬਹਾਦਰ ਦੇ ਸਥਾਨ ਤੇ ਭੈਣੇ, ਸ਼ਾਇਦ ਹੋ ਤੱਕ ਤੁਹਾਡੇ ਹੋਣ, ਪਤਾ ਨਹੀਂ ਕਿਹਦੇ ਆ। ਠੀਕ ਆ ਥੋੜਾ ਬਹੁਤ। ਹਾਂਜੀ, ਇਹ ਤੁਹਾਡੇ ਗੁਰੂ ਦੇ ਵੱਲੋਂ ਹੈ।
ਅਸੀਂ ਯਕੀਨ ਮੰਨੋ, ਯਕੀਨ ਮੰਨੋ ਬੱਚਾ ਉਹਦੇ ਹੱਥ 'ਚ ਹੈ, ਮੇਰੇ 'ਚ ਫਿਰ ਸਿਰਫ ਸੱਤਰ, ਤੁਹਾਨੂੰ ਦੱਸਿਆ ਨਾ ਜੋ ਮੈਂ ਕੰਮ ਕਰਕੇ ਜੋ ਮੈਂ ਕੰਮ ਕਰਕੇ ਪੈਸੇ ਲੈ ਕੇ ਆਇਆ ਵਾਂ।
ਹੂੰ ਸੱਤਰ ਰੁਪਈਏ। ਹਾਂ, ਤੁਸੀਂ ਮੈਨੂੰ ਕਹਿੰਦੇ ਸੀ ਭਾਜੀ ਆਪਣੇ ਮੈਂ ਕੇਸ ਜਿਹੜੇ ਉਹ ਉਤਰਦੇ ਆ, ਕੇਸ ਵੇਚ ਕੇ ਤੁਸੀਂ ਇਹਨੂੰ ਇਹਦੇ ਵਾਸਤੇ ਦੁੱਧ ਲੈ ਕੇ ਆਏ ਹੋ।
ਉਹ ਅਸੀਂ ਵੇਖੀਏ ਬਾਬਾ ਜੀ।
ਹਾਂਜੀ ਹਾਂਜੀ ਆਹ ਮੇਰੇ ਕੋਲ ਦੋ ਸੌ ਰੁਪਈਆ ਜੇ, ਸੱਠ ਰੁਪਈਏ ਹੈਗੇ ਜੇ ਪੈਸੇ,
ਅੱਛਾ, ਆਹ ਬਸ ਪੈਸੇ ਇੱਕ ਰਹਿ ਗਏ ਸੀ।
ਹਾਂਜੀ।
ਧੰਨ ਗੁਰੂ ਰਾਮਦਾਸ।
ਬਸ ਆਹੀ ਰਹਿ ਗਏ ਜੀ।
ਚਲੋ ਕੋਈ ਨਹੀਂ ਪਿਆਰਿਓ, ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹਨੂੰ ਪਤਾ ਸੀ ਕਿ ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਇਸ ਕਰਕੇ ਨਾ ਉਹਨਾਂ ਨੇ ਸਾਨੂੰ ਦੱਸਤਾ ਗੁਰੂ ਸਾਹਿਬ ਨੇ, ਤੇ ਉਹ ਤਾਂ ਕਰਕੇ ਮਾਇਆ ਜਿਹੜੀ ਤੁਹਾਡੇ ਕੋਲ ਆ ਗਈ ਹੈ। ਬਾਕੀ ਵੀਰ ਜੀ ਤੁਸੀਂ ਗੁਰੂ ਦੇ ਸਿੱਖ ਹੋ, ਤੁਸੀਂ ਬਾਣਾ ਪਾਇਆ ਹੋਇਆ ਤੇ ਤੁਹਾਡਾ ਗੁਰੂ ਗੁਰੂ ਰਾਮਦਾਸ ਪਾਤਸ਼ਾਹ ਬੜਾ ਬੇਅੰਤ ਹੈ, ਹਨਾ ਜੀ।
ਤੁਹਾਡੀ ਮਿਹਰਬਾਨੀ।
ਤੇ ਕੋਈ ਨਾ ਵੀਰੇ, ਤੁਸੀਂ ਇਹੀ ਨਾ ਇਹ ਨਾ ਸੋਚੋ ਕਿ ਮੈਂ ਤੁਹਾਡੀ ਕੋਈ ਹੈਲਪ ਕੀਤੀ ਹੈ। ਇਹ ਮਾਇਆ ਮੈਂ ਫਿਰ ਦ- ਦੱਸ ਦੇਵਾਂ, ਸਾਨੂੰ ਲੱਭੀ ਸੀ, ਆਪਾਂ ਤੁਹਾਨੂੰ ਵਾਪਸ ਕਰ ਦਿੱਤੀ ਹੈ, ਕਿਉਂਕਿ ਸਾਨੂੰ ਵੀ ਤੁਹਾਡੇ ਬਾਰੇ ਉੱਥੋਂ ਪਤਾ ਲੱਗਾ ਸੀ। ਠੀਕ ਹੈ ਜੀ, ਹੁਣ ਤੁਸੀਂ ਚਲੇ ਜਾਓ, ਆਪਾਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਤੁਹਾਡੀ ਮਾਇਆ ਸੀ, ਤੁਹਾਡੇ ਕੋਲ ਆ ਗਈ। ਠੀਕ ਹੈ ਜੀ, ਚਲੋ ਓਕੇ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਆ ਭਾਈ ਸਾਹਿਬ।
ਬਾਕੀ ਸਿੰਘ ਸਾਹਿਬ।